ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ, ਜਿਸ ਦੇ ਵਿੱਚ ਮਾਸਟਰ ਤਲਵਿੰਦਰ ਸਿੰਘ ਜੀ ਨਾਲ ਮੁਲਾਕਾਤ ਕਰਵਾਵਾਂਗੇ, ਜੋ ਕਿ ਸਾਇਕਲਿੰਗ ਦੇ ਵਿੱਚ ਆਪਣੇ 10,000 ਕਿਲੋਮੀਟਰ ਪੂਰੇ ਕਰ ਚੁੱਕੇ ਹਨ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਹੀ ਦਰਸ਼ਕਾਂ ਦਾ ਜਿਹੜੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਵੇਂ ਬਾਈ ਜੀ ਨੇ ਦੱਸਿਆ, ਮੈਂ ਪੇਸ਼ੇ ਤੋਂ ਅਧਿਆਪਕ ਹਾਂ ਤੇ ਨਾਲ ਦੀ ਨਾਲ ਮੈਨੂੰ ਸਾਇਕਲਿੰਗ ਕਰਨ ਦਾ ਸ਼ੌਂਕ ਵੀ ਹੈ। ਤੇ ਸਾਇਕਲਿੰਗ ਦੇ ਦੌਰਾਨ ਮੈਂ ਜਿਹੜਾ ਇਸ ਸ਼ੌਂਕ ਨੂੰ ਪੂਰਾ ਕਰਨ ਦੇ ਨਾਲ ਜਦੋਂ ਮੈਂ ਇੱਕ ਐਪ ਵਰਤ ਕੇ ਇਹਦੀ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ, ਤਾਂ ਪਿਛਲੇ ਦਿਨ ਮਤਲਬ 9 ਅਪ੍ਰੈਲ ਨੂੰ ਮੈਂ ਉਸ ਦੇ ਵਿੱਚ ਇੱਕ ਉਪਲਬਧੀ ਜਿਹੜੀ ਪ੍ਰਾਪਤ ਕੀਤੀ ਹੈ ਕਿ ਮੈਂ 10,000 ਕਿਲੋਮੀਟਰ ਦੀ ਸਾਇਕਲਿੰਗ ਹੈ ਜਿਹੜੀ ਉਹ ਪੂਰੀ ਕਰ ਲਈ ਹੈ ਤੇ ਇਹ ਮੇਰੇ ਲਈ ਇੱਕ ਮਾਣ ਵਾਲੀ ਗੱਲ ਹੈ।
ਤੁਹਾਨੂੰ ਇਹ ਸਾਇਕਲਿੰਗ ਦੀ ਪ੍ਰੇਰਨਾ ਕਿੱਥੋਂ ਮਿਲੀ ਤੇ ਇਹ ਸਾਇਕਲਿੰਗ ਕਰਨ ਦਾ ਸ਼ੌਂਕ ਤੁਹਾਨੂੰ ਕਿਵੇਂ ਪੈਦਾ ਹੋਇਆ?
ਹਾਂਜੀ, ਜੇ ਗੱਲ ਕਰੀਏ ਸਾਇਕਲਿੰਗ ਦੀ ਪ੍ਰੇਰਨਾ ਜਾਂ ਸ਼ੌਂਕ, ਜਦੋਂ ਲੋਕਡਾਊਨ ਲੱਗਿਆ, ਸਾਰੇ ਲੋਕਾਂ ਨੂੰ ਘਰਾਂ ਦੇ ਵਿੱਚ ਬੰਦ ਕਰਤਾ, ਇੱਕ ਹਊਆ ਜਿਹਾ ਫੈਲਾਤਾ ਵੀ ਹਾਂ ਲੋਕਡਾਊਨ ਹੈ, ਭਿਆਨਕ ਬਿਮਾਰੀ ਆ। ਉਸ ਦੌਰ ਦੇ ਵਿੱਚ ਦੋ ਤਿੰਨ ਚੀਜ਼ਾਂ ਜਿਹੜੀਆਂ ਖਾਸੀਆਂ ਚੱਲੀਆਂ, ਜਿਨ੍ਹਾਂ ਦੇ ਵਿੱਚ ਇੱਕ ਸੀਗਾ ਕਿ ਸੋਸ਼ਲ ਮੀਡੀਆ ਦਾ ਦੌਰ, ਆਨਲਾਈਨ ਐਜੂਕੇਸ਼ਨ, ਇਹ ਉਹ, ਤੇ ਘਰਾਂ ਦੇ ਵਿੱਚ ਕੁਕਿੰਗ ਕਰਨ ਦਾ ਸ਼ੌਂਕ, ਖਾਣ ਪਕਾਉਣ ਦਾ ਸ਼ੌਂਕ, ਇਹੋ ਜਿਹੀਆਂ ਗੱਲਾਂ ਚੱਲੀਆਂ। ਤਾਂ ਉਸ ਸਮੇਂ ਜਦੋਂ ਲੋਕਡਾਊਨ ਲੱਗਿਆ, ਮੇਰੀ ਚੰਡੀਗੜ੍ਹ ਹੈੱਡ ਆਫਿਸ ਦੇ ਵਿੱਚ ਡਿਊਟੀ ਲੱਗੀ ਹੋਈ ਸੀ, ਮਤਲਬ ਸਬਜੈਕਟ ਨਾਲ ਰਿਲੇਟਡ ਕੁਛ ਮਟੀਰੀਅਲ ਤਿਆਰ ਕਰਨ ਦੇ ਲਈ। ਤੇ ਉਹ ਡਿਊਟੀ ਦੌਰਾਨ ਸਾਨੂੰ ਫਿਰ ਜਿਹੜਾ ਜਦੋਂ ਲੋਕਡਾਊਨ ਲੱਗਿਆ, ਸਾਨੂੰ ਇਹ ਕੰਮ ਆ ਜਿਹੜਾ ਘਰੇ ਕਰਨ ਨੂੰ ਦੇਤਾ ਵੀ ਤੁਸੀਂ ਹੁਣ ਲੋਕਡਾਊਨ ਦੀਆਂ ਛੁੱਟੀਆਂ ਨੇ ਤੇ ਤੁਸੀਂ ਘਰ ਬੈਠ ਕੇ ਜਿਹੜਾ ਕੰਮ ਪੂਰਾ ਕਰਕੇ ਜਿਹੜਾ ਸਾਨੂੰ ਭੇਜਣਾ।
ਠੀਕ ਹੈ।
ਲਗਭਗ ਇਹ ਕੰਮ ਦੇ ਵਿੱਚ ਸਾਨੂੰ ਮਹੀਨਾ ਲੱਗ ਗਿਆ ਤੇ ਮਹੀਨੇ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਦਾ ਟ੍ਰੈਂਡ ਸੀਗਾ, ਆਨਲਾਈਨ ਕਲਾਸਾਂ ਦਾ ਟ੍ਰੈਂਡ, ਆਨਲਾਈਨ ਕਲਾਸਾਂ ਲੱਗੀਆਂ ਨਹੀਂ ਲੱਗੀਆਂ, ਤਿਆਰੀਆਂ ਕਰਦੇ ਰਹੇ, ਮਤਲਬ ਨਾ ਬਹੁਤਾ ਹਿਸਾਬ ਸੀਗਾ ਉਹ ਚੀਜ਼ ਦਾ। ਤੇ ਦੂਜੇ ਪਾਸੇ ਬਾਜ਼ਾਰ ਦੇ ਵਿੱਚ ਸਾਰਾ ਕੁਝ ਬੰਦ ਹੋਇਆ ਪਿਆ ਸੀਗਾ, ਘਰਾਂ ਦੇ ਵਿੱਚ ਖਾਣ ਪੀਣ ਦੀਆਂ ਚੀਜ਼ਾਂ ਉਹ ਘਰੇ ਬਣਾਉਣਾ, ਇਹ ਕਰਨਾ, ਉਸ ਤਰ੍ਹਾਂ ਦਾ। ਤਾਂ ਉਸ ਦੌਰ ਦੇ ਵਿੱਚ ਲੱਗਿਆ ਵੀ ਆਪਾਂ ਤਾਂ ਘਰੇ ਬੈਠ ਕੇ ਆਪਾਂ ਬਿਲਕੁਲ ਹੀ ਜਿਹੜੀ ਆਪਣੀ ਸਿਹਤ ਦਾ ਬਿਲਕੁਲ ਖਿਆਲ ਨਹੀਂ ਰੱਖ ਰਹੇ ਹੈਗੇ, ਨਾ ਆਪਾਂ ਬਾਹਰ ਜਾ ਸਕਦੇ ਹਾਂ, ਨਾ ਕਿਤੇ ਆਪਾਂ ਕਿਸੇ ਨੂੰ ਮਿਲ ਸਕਦੇ ਹਾਂ, 6 ਫੁੱਟ ਦੀ ਦੂਰੀ ਹੈ, ਇਹੋ ਜਿਹੀਆਂ ਮਤਲਬ ਗੱਲਾਂ ਫੈਲੀਆਂ ਹੋਈਆਂ ਸੀਗੀਆਂ। ਤਾਂ ਉਹਨਾਂ ਦਿਨਾਂ ਦੇ ਵਿੱਚ ਜਿੰਮ ਵੀ ਬੰਦ ਸੀਗੇ ਕਿਉਂਕਿ ਇਕੱਤਰਤਾ ਜਿਹੜੇ ਇਕੱਠੇ ਹੋਣ ਤੇ ਰੋਕਾਂ ਸੀਗੀਆਂ। ਤੇ ਉਦੋਂ ਕਿਤੇ ਕਿਤੇ ਜਿਹੜਾ ਇਹ ਆ ਵੀ ਜਦੋਂ ਲੋਕਡਾਊਨ ਦੇ ਵਿੱਚ ਮਹੀਨੇ ਡੇਢ ਮਹੀਨੇ ਬਾਅਦ ਢਿੱਲਾਂ ਆਉਣੀਆਂ ਸ਼ੁਰੂ ਹੋ ਗਈਆਂ, ਤਾਂ ਉਸ ਸਮੇਂ ਜਿਹੜਾ ਲੋਕਾਂ ਨੇ ਕੋਈ ਸਿਹਤ ਵੱਲ ਨੂੰ ਖਿਆਲ ਕਰਨਾ ਸ਼ੁਰੂ ਕਰਤਾ, ਵੀ ਇਹ ਵੀ ਆਇਆ ਵੀ ਜਿਹੜੇ ਸਿਹਤਮੰਦ ਲੋਕ ਨੇ ਉਹਨਾਂ ਨੂੰ ਇਹ ਬਿਮਾਰੀ ਹੈ ਜਿਹੜੀ ਹੈ ਜਾਂ ਨਹੀਂ ਹੈ, ਵੀ ਜਿਹੜੇ ਇਹ ਇੱਕ ਨੈਰੇਟਿਵ ਆ ਗਿਆ ਕਿ ਜਿਹੜੇ ਸਿਹਤਮੰਦ ਲੋਕ ਨੇ ਉਹਨਾਂ ਨੂੰ ਇਹ ਬਿਮਾਰੀ ਦਾ ਜਿਹੜਾ ਖਦਸ਼ਾ ਉਹ ਘੱਟ ਹੈ, ਵੀ ਆਪਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਤਾਂ ਉਹਨਾਂ ਦਿਨਾਂ ਦੇ ਵਿੱਚ ਵੀ ਐਂ ਪਿੰਡ ਦੇ ਵਿੱਚ ਥੋੜ੍ਹਾ ਥੋੜ੍ਹਾ 2 ਕਿਲੋਮੀਟਰ 4 ਕਿਲੋਮੀਟਰ ਐਂ ਸਾਈਕਲ ਵੀ ਐਂ ਵਿਹਲੇ ਬੈਠੇ ਹਾਂ ਘਰੇ ਵੀ ਚਲੋ ਖੇਤ ਤੱਕ ਜਾ ਆਈਏ, ਸਾਈਕਲਿੰਗ ਕਰ ਲਈਏ, ਵੀ ਇਸ ਤਰ੍ਹਾਂ ਕਰਦੇ ਕਰਦੇ ਫਿਰ ਅਸੀਂ 5 ਕਿਲੋਮੀਟਰ ਦਾ ਪਿੰਡ ਤੋਂ ਭਾਖੜਾ ਤੱਕ 5 ਕਿਲੋਮੀਟਰ ਦਾ ਜਿਹੜਾ ਸਾਈਕਲਿੰਗ ਸ਼ੁਰੂ ਕੀਤੀ। ਉਸ ਸਮੇਂ ਮੇਰੇ ਕੋਲ ਆਪਣਾ ਸਾਈਕਲ ਵੀ ਨਹੀਂ ਸੀਗਾ, ਮੈਂ ਆਪਣੇ ਜਿਹੜਾ ਭਤੀਜਿਆਂ ਦਾ ਜਾਂ ਕਿਵੇਂ ਵੀ ਲੈ ਕੇ ਸਾਈਕਲ ਅਰੇਂਜ ਕਰਕੇ ਮੈਂ 5 ਕਿਲੋਮੀਟਰ ਦੀ ਸਾਈਕਲਿੰਗ ਸ਼ੁਰੂ ਕੀਤੀ। ਫਿਰ ਉਸ ਤੋਂ ਬਾਅਦ ਮੈਨੂੰ 10-12 ਦਿਨਾਂ ਤੋਂ ਬਾਅਦ ਇਹ ਲੱਗਿਆ ਕਿ ਮੈਨੂੰ ਸਾਈਕਲ ਲੈਣਾ ਚਾਹੀਦਾ, ਤੇ ਸਾਈਕਲ ਲੈਣ ਤੋਂ ਬਾਅਦ ਫਿਰ ਮੈਂ ਰੋਜ਼ਾਨਾ ਉਹਨੂੰ ਰੂਟੀਨ ਦੇ ਵਿੱਚ ਪਾਰਟ ਬਣਾਉਂਦਾ ਗਿਆ।
ਮਾਸਟਰ ਜੀ, ਇਹ ਗੱਲ ਸੱਚ ਆ ਵੀ ਤੁਸੀਂ 10,000 ਕਿਲੋਮੀਟਰ ਆਪਣੇ ਪੂਰੇ ਕਰ ਚੁੱਕੇ ਹੋ, ਤੇ ਇਹ ਜੋ ਤੁਸੀਂ ਨੇ ਸਾਈਕਲਿੰਗ ਦਾ ਆਪਣਾ ਇੱਕ ਪੜਾਅ ਪੂਰਾ ਕੀਤਾ ਹੈ, ਇਸ ਦੇ ਵਿੱਚ ਤੁਸੀਂ ਕਿੰਨਾ ਟਾਈਮ ਰੋਜ਼ਾਨਾ ਸਾਈਕਲਿੰਗ ਕਰਦੇ ਸੀ ਤੇ ਨਾਲ ਨਾਲ ਤੁਸੀਂ ਅਧਿਆਪਕ ਵੀ ਹੋ?
ਹਾਂਜੀ, ਇਹ ਗੱਲ ਬਿਲਕੁਲ ਸੱਚ ਹੈ, ਕਿਉਂਕਿ ਇਹ ਚੀਜ਼ ਦਾ ਜਿਹੜਾ ਪ੍ਰਮਾਣ ਹੈ ਉਹ ਜਿਹੜੀ ਐਪ ਮੈਂ ਡਾਊਨਲੋਡ ਕੀਤੀਆਂ ਹੋਈਆਂ ਨੇ, ਨਾਮੀ ਐਪਸ ਨੇ, ਉਹਨਾਂ ਦਾ ਮੈਂ ਸਕਰੀਨਸ਼ਾਟ ਵੀ ਤੁਹਾਨੂੰ ਦਿਖਾ ਦੂੰਗਾ, ਤੇ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਦੇ ਵਿੱਚ ਹੀ ਰੋਜ਼ ਦੀ ਕੈਲਕੂਲੇਸ਼ਨ ਹੁੰਦੀ ਆ, ਤੇ 10,000 ਕਿਲੋਮੀਟਰ ਪੂਰਾ ਹੋ ਗਿਆ। ਤੇ ਇਹਦੇ ਲਈ ਜੇ ਗੱਲ ਕਰੀਏ ਆਪਾਂ ਸਮਾਂ ਕੱਢਣ ਦੀ ਗੱਲ, ਸਮਾਂ ਤਾਂ ਇਹ ਦੇਖੋ ਕੱਢਣਾ ਪੈਂਦਾ। ਜਦੋਂ ਆਪਾਂ ਰੋਜ਼ਾਨਾ ਡਿਊਟੀ ਲਈ ਸਮਾਂ ਕੱਢਦੇ ਹਾਂ ਤਾਂ ਆਪਣੇ ਸ਼ੌਂਕ ਲਈ, ਆਪਣੀ ਸਿਹਤ ਦੇ ਲਈ ਵੀ ਸਮਾਂ ਜਿਹੜਾ ਉਹ ਕੱਢਣਾ ਪੈਂਦਾ, ਤੇ ਆਪਣੀ ਡਿਊਟੀ ਤੋਂ ਪਹਿਲਾਂ ਜਾਂ ਬਾਅਦ ਦਾ ਸਮਾਂ ਜਿਹੜਾ ਇਹਦੇ ਲਈ ਆਪਾਂ ਕੱਢ ਸਕਦੇ ਹਾਂ। ਤੇ ਜਿਹੜਾ ਰੋਜ਼ਾਨਾ ਘੰਟਾ, ਸਵਾ ਘੰਟਾ, ਡੇਢ ਘੰਟਾ ਜਾਂ ਛੁੱਟੀ ਵਾਲੇ ਦਿਨ 2 ਘੰਟੇ, 2.5 ਘੰਟੇ ਦੀ ਜਿਹੜਾ ਟਾਈਮ ਵੀ ਮੈਂ ਕੱਢਣ ਦੀ ਕੋਸ਼ਿਸ਼ ਕਰਦਾ ਵੀ ਇਹ ਜਿਹੜੀ ਮੇਰੀ ਰੂਟੀਨ ਆ ਉਹ ਚੱਲਦੀ ਰਹੇ।
ਮਾਸਟਰ ਜੀ, ਸਿਹਤ ਤੋਂ ਵੀ ਤੁਸੀਂ ਚੰਗੇ ਤੰਦਰੁਸਤ ਲੱਗਦੇ ਹੋ, ਕੀ ਸਾਈਕਲਿੰਗ ਕਰਨ ਦੇ ਨਾਲ ਤੁਹਾਡੀ ਸਿਹਤ 'ਤੇ ਵੀ ਕੋਈ ਫਰਕ ਪਿਆ?
ਹਾਂਜੀ, ਜਿਹੜਾ ਸਿਹਤ ਉਸ ਟਾਈਮ ਜਦੋਂ ਮੈਂ ਸਟਾਰਟਿੰਗ ਦੇ ਵਿੱਚ ਲੋਕਡਾਊਨ ਦੇ ਵਿੱਚ ਸਾਈਕਲਿੰਗ ਸ਼ੁਰੂ ਕੀਤੀ ਤਾਂ ਉਦੋਂ ਮੇਰਾ ਵਜਨ 95 ਕਿੱਲੋ ਸੀਗਾ, 95।
ਅੱਛਾ।
ਤੇ ਜਦੋਂ ਲੋਕਡਾਊਨ ਚੱਲਦਾ ਰਿਹਾ ਤੇ ਸਾਈਕਲਿੰਗ ਤੇ ਹੋਰ ਕਸਰਤਾਂ, ਡਾਈਟਿੰਗ ਵਗੈਰਾ ਕਰਕੇ ਮੇਰਾ ਵਜਨ ਆ ਜਿਹੜਾ 74 ਕਿੱਲੋ 'ਤੇ ਆ ਗਿਆ। 21 ਕਿੱਲੋ ਦਾ ਮੈਂ ਜਿਹੜਾ ਵਜਨ ਦੇ ਵਿੱਚ ਜਿਹੜਾ ਕਟੌਤੀ ਦਰਜ ਕੀਤੀ। ਉਹਦੇ ਲਈ ਕੋਈ ਪ੍ਰੋਡਕਟ ਨਹੀਂ ਖਾਇਆ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਆਪਾਂ ਕਹਿ ਲਈਏ ਕੋਈ ਪ੍ਰੋਟੀਨ ਸ਼ੇਕ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੇਕ, ਕੋਈ ਪ੍ਰੋਡਕਟ। ਵੱਡੀਆਂ ਵੱਡੀਆਂ ਕੰਪਨੀਆਂ ਮਾਰਕੀਟ ਦੇ ਵਿੱਚ ਹੈਗੀਆਂ ਨੇ, ਦਾਅਵੇ ਕਰਦੀਆਂ ਨੇ ਵਜਨ ਘਟਾਉਣ ਦੇ, ਪਰ ਉਹ ਵੀ ਕੁਛ ਸਾਡੇ ਮੇਰੇ ਦੋਸਤ ਪਿੰਡ ਦੇ ਵਿੱਚ ਉਹਨਾਂ ਨੇ ਟਰੈਂਡ ਚਲਾਇਆ। ਇੱਕ ਪਾਸੇ ਉਹ ਸੀਗੇ ਤੇ ਇੱਕ ਪਾਸੇ ਮੈਂ ਆਪਣਾ ਇਹ ਮੇਰਾ ਸਾਈਕਲ ਤੇ ਮੇਰੇ ਆਪਣੀ ਮਿਹਨਤ ਤੇ ਜਿਹੜਾ ਡਾਈਟ, ਸਹੀ ਤਰੀਕੇ ਨਾਲ ਡਾਈਟ ਲੈਣਾ, ਉਸ ਤਰੀਕੇ ਦੇ ਨਾਲ ਮੈਂ ਜਿਹੜਾ ਵਜਨ ਹੈ ਜਿਹੜਾ 95 ਕਿਲੋ ਤੋਂ 74 ਕਿਲੋ ਤੇ ਲੈ ਕੇ ਆਇਆ, ਤੇ ਪ੍ਰੋਡਕਟਾਂ ਦੇ ਨਾਲੋਂ ਵੀ ਵਧੀਆ ਰਿਜ਼ਲਟ ਮੈਨੂੰ ਦੇਖਣ ਨੂੰ ਮਿਲੇ। ਇੱਕ ਤਾਂ ਸ਼ੌਂਕ ਸੀਗਾ, ਸ਼ੌਂਕ ਦੇ ਨਾਲ ਜਿਵੇਂ ਆਪਾਂ ਕਹਿ ਦਈਏ ਨਾਲੇ ਫੁੱਲ ਨਾਲੇ ਫਲੀਆਂ, ਵੀ ਸ਼ੌਂਕ ਵੀ ਪੂਰਾ ਹੋਇਆ ਤੇ ਉਹਦੇ ਨਾਲ ਸਿਹਤ ਨੂੰ ਜਦੋਂ ਰਿਜ਼ਲਟ ਮਿਲਣੇ ਸ਼ੁਰੂ ਹੋਏ, ਉਹਦੇ ਨਾਲ ਜਿਹੜਾ ਇਹ ਸ਼ੌਂਕ ਆ ਹੋਰ ਜ਼ਿਆਦਾ ਕੱਟੜ ਹੁੰਦਾ ਗਿਆ, ਮਤਲਬ ਹੋਰ ਜ਼ਿਆਦਾ ਇਹਦੇ ਵਿੱਚ ਮੈਂ ਨਿਪੁੰਨ ਹੁੰਦਾ ਗਿਆ।
ਮਾਸਟਰ ਜੀ, ਇਹ ਤੁਹਾਡਾ ਬਲੌਗ ਦੇਖ ਕੇ ਕੁਝ ਨਵੇਂ ਬੱਚਿਆਂ ਨੂੰ ਪ੍ਰੇਰਨਾ ਮਿਲੇਗੀ ਤੇ ਉਹ ਆਪਣਾ ਇਹ ਸ਼ੌਂਕ ਕਰਨ ਲਈ ਕਿੰਨੀ ਮਹਿੰਗੀ ਸਾਈਕਲ ਦੀ ਜ਼ਰੂਰਤ ਪਵੇਗੀ ਜਾਂ ਕੀ ਕੀ ਐਕਸੈਸਰੀ ਦੀ ਲੋੜ ਪਵੇਗੀ, ਉਸ ਬਾਰੇ ਵੀ ਕੁਝ ਦੱਸੋ।
ਹਾਂਜੀ, ਜੇ ਆਪਾਂ ਗੱਲ ਕਰੀਏ ਵੀ ਜੇ ਕੋਈ ਨਵਾਂ ਬੰਦਾ ਸਾਇਕਲਿੰਗ ਕਰਨਾ ਚਾਹੁੰਦਾ, ਮੈਂ ਵੀ ਜਿਹੜੀ ਆਪਣੀ ਸਾਇਕਲਿੰਗ ਆ ਉਹ ਇਹ ਸੋਚ ਕੇ ਸ਼ੁਰੂ ਕੀਤੀ ਸੀ ਵੀ ਇਹ ਸ਼ੌਂਕ ਮੇਰਾ ਕਿੰਨੀ ਕੁ ਦੇਰ ਮੈਂ ਇਹਨੂੰ ਇਹ ਸ਼ੌਂਕ ਵੀ ਬਣ ਸਕਦਾ, ਜਾਂ ਮੈਂ ਇਹ ਐਵੇਂ ਅਕਸਰ ਹੁੰਦਾ ਵੀ ਆਪਾਂ 2 ਦਿਨ, 4 ਦਿਨ, 10 ਦਿਨ, ਮਹੀਨਾ ਕਰਕੇ ਆਪਾਂ ਫੈਡ ਅਪ ਹੋ ਜਾਂਦੇ ਹਾਂ, ਛੱਡ ਦਿੰਦੇ ਹਾਂ। ਫਿਰ ਉੱਥੇ ਜਿਹੜੇ ਆਪਾਂ ਕੋਈ ਪੈਸਾ ਲਗਾਇਆ, ਸਾਈਕਲ ਖਰੀਦਿਆ, ਉਹ ਐਂ ਲੱਗਦਾ ਵੀ ਇਹ ਆਪਾਂ ਪੈਸਾ ਖਰਾਬ ਕਰ ਲਿਆ। ਤੇ ਜਿਵੇਂ ਵੀ ਮੈਂ ਪਹਿਲਾਂ ਤਾਂ ਇਹੀ ਸਲਾਹ ਦਊਂਗਾ ਵੀ ਜਿਹੜਾ ਵੀ ਤੁਹਾਡੇ ਕੋਲ ਕੋਈ ਸਾਈਕਲ ਹੈ, ਵਧੀਆ ਕਿਸਮ ਦਾ ਸਾਈਕਲ ਆ, ਉਹਦੇ ਨਾਲ ਪਹਿਲਾਂ ਇਹ ਰੂਟੀਨ ਆ ਜਿਹੜੀ ਰੂਟੀਨ ਬਣਾਓ। ਰੂਟੀਨ ਬਣਾਉਣ ਤੋਂ ਬਾਅਦ ਜਦੋਂ ਤੁਹਾਨੂੰ ਲੱਗਦਾ ਕਿ ਇਹ ਮੇਰਾ ਸ਼ੌਂਕ ਆ, ਫਿਰ ਉਸ ਤੋਂ ਬਾਅਦ ਆਪਣੀ ਹੈਸੀਅਤ ਮੁਤਾਬਕ ਜਿਹੋ ਜਿਹਾ।